ਆਪਾਂ ਯੂਨੀਵਰਸਿਟੀ ਮੇਲੇ ਤੇ ਪਾਈ ਸੀ ਵੀਡੀਓ, ਉੱਥੇ ਬਹੁਤ ਵਿਦਵਾਨਾਂ ਦੇ ਮਤਲਬ ਕਿ ਆਪਦੇ ਜਾਣੀ ਵਿਚਾਰ ਦਿੱਤੇ, ਜਾਂ ਜਿੰਨਾ ਕੁ ਉਹਨਾਂ ਨੇ ਸੀਗਾ ਆਪਦਾ ਦਿਮਾਗ ਲਾ ਕੇ ਦੱਸਿਆ। ਲਓ ਵੀ ਦੋਸਤੋ, ਆਪਾਂ ਪਾਈ ਸੀ ਯੂਨੀਵਰਸਿਟੀ ਮੇਲੇ ਦੀ ਵੀਡੀਓ, ਜਿਹੜਾ ਮੇਲਾ ਸੀਗਾ, ਤੇ ਉੱਥੇ ਬਾਈ ਨਾਲ ਗੱਲਬਾਤ ਹੋਈ 26 ਝੋਨੇ ਤੇ ਜੋ ਵਿਵਾਦ ਹੋਇਆ ਸੀਗਾ। ਉਦੋਂ ਬਾਅਦ ਵੀਡੀਓ ਪਾਈ ਸੀ, ਝੋਨਾ ਦਿਖਾਇਆ ਸੀ ਜਾਂ ਹੋਰ ਚੀਜ਼ ਦਿਖਾਈ ਸੀ, ਮੱਕੀ ਮੁੱਕੀ ਜਾਂ ਮੱਕੀ ਦਿਖਾਈ ਸੀਗੀ, ਤੇ ਵਿੱਚ ਵਿਦਵਾਨ ਕਮੈਂਟ ਵਾਲੇ ਬਹੁਤ ਕੁਝ ਬੋਲਿਆ। ਜੋ ਉਹਨਾਂ ਨਾਲ ਗੱਲਬਾਤ ਕਰਦੇ ਤੇ ਉਹਨਾਂ ਨੂੰ ਝੋਨਾ ਦਿਖਾਉਣੇ ਆਪਣਾ, ਤੇ ਬਾਅਦ ਚ ਪੂਰੀ ਗੱਲਬਾਤ ਕਰਦੇ ਆ। ਬਾਈ ਭੇਜ, ਕਿਵੇਂ ਆ?
ਠੀਕ ਹੈ ਜੀ, ਵਧੀਆ, ਠੀਕ ਠਾਕ ਹੈ ਬਾਈ।
ਹੁਣ ਕੀ ਕਹਿਣਾ ਚਾਹੇਗਾ ਤੂੰ?
ਬਾਈ, ਕਮੈਂਟਾਂ 'ਚ ਜਿਹੜੀਆਂ ਉਹਨਾਂ ਨੇ ਗਾਲ ਕੱਢੀ ਜਾਂ ਕਿਸੇ ਕੋਈ ਗਲਤ ਕੁਮੈਂਟ ਕਰਿਆ, ਆਪਾਂ ਗਲਤ ਕਿਸੇ ਨੂੰ ਨਹੀਂ ਬੋਲਣਾ, ਆਪਾਂ ਤੱਥ ਦੇ ਆਧਾਰ ਤੇ ਗੱਲ ਕਰਨੀ ਹੈ, ਤੱਥਾਂ ਤੋਂ ਪਾਸੇ ਨਹੀਂ ਜਾਣਾ।
ਪਾਸੇ ਨਹੀਂ।
ਮੈਂ ਉੱਥੇ ਜਾ ਕੇ ਬੋਲਿਆ ਸੀ ਵੀ 26 ਝੋਨਾ ਲੋਕਾਂ ਦਾ ਤਕਰੀਬਨ ਰੈਡੀ ਹੋ ਚੱਲਿਆ, ਵੀ ਇਹਨੂੰ ਸਿੱਟ ਗਏ ਕਿੱਥੇ ਜਾਂ ਚੱਕੋਗੇ ਤੁਸੀਂ?
ਇਹ ਗੱਲ ਤੇ ਤਾਂ ਕੋਈ
ਇਹ ਵਿਦਵਾਨਾਂ ਨੂੰ ਮੇਰਾ ਇੱਕ ਸਵਾਲ ਆ, ਹੁਣ ਵੀ ਸਵਾਲ ਆ, ਉਦੋਂ ਵੀ ਸੀਗਾ। ਨਾਭੇ ਮੰਡੀ ਦੇ ਵਿੱਚ ਆਪਣੇ ਨਾ ਝੋਨਾ ਨਹੀਂ ਵਿਕ ਰਿਹਾ, ਰੋਈ ਜਾਂਦੇ ਆ ਲੋਕ, ਵਿਦਵਾਨ ਉੱਥੇ ਜਾ ਵੜਨ। ਇਹ ਜੋ ਆਪਾਂ ਆਪਾਂ ਸਰਕਾਰਾਂ ਨੂੰ ਨਹੀਂ ਸੀ ਗਲਤ ਕਿਹਾ, ਆਪਾਂ ਯੂਨੀਵਰਸਿਟੀ ਦੇ ਡਾਕਟਰਾਂ ਨੂੰ ਕਿਹਾ ਸੀ ਗਲਤ ਵੀ ਜਦੋਂ ਤੁਸੀਂ ਸਾਨੂੰ ਬੀਜ ਦੇ ਦਿੰਦੇ ਹੋ ਤੇ ਫਿਰ ਸ਼ੈਲਰ ਕਾਹਤੋਂ ਨਹੀਂ ਲੈਂਦਾ?
ਇਹ ਫੇਸਬੁੱਕ ਵਿਦਵਾਨ।
ਇਹ ਆਪਣਾ ਮੇਨ ਮੁੱਦਾ ਸੀ ਉੱਥੇ, ਨਾ ਕਿ ਦੂਜਾ ਉੱਥੇ ਵਿੱਚ ਕਰੀ ਜਾਂਦੇ ਅਧੂਰੀ ਜਾਣ। ਉਹ ਕਮੈਂਟ ਪੜ੍ਹ ਕੇ ਮੈਂ ਤੈਨੂੰ ਬਾਅਦ ਚ ਗੱਲ ਕਰਦਾ, ਪਹਿਲਾਂ ਮੈਂ ਤੈਨੂੰ ਦੱਸਦਾ ਵੀ ਆਹ ਆਪਣੇ ਗੁਆਂਢੀਆਂ ਦਾ 26 ਝੋਨਾ, ਆਪਣਾ ਬਾਈ ਦਿਖਾਈ 44 ਝੋਨਾ, ਆਹ 44 ਝੋਨਾ ਆਪਣਾ। ਮੈਂ ਇਹ ਗੱਲ ਦੱਸਦਾ ਵੀ 26 ਝੋਨਾ ਆਪਾਂ ਪਿਛਲੇ ਸਾਲ ਲਾਇਆ ਸੀ ਬਾਈ, ਤੇ ਇਹ ਲਾਇਆ ਸੀਗਾ। 26 ਝੋਨੇ ਦੀ ਉਹੀ ਦਿੱਕਤ ਆਉਂਦੀ ਆ ਵੇਚਣ ਵੇਲੇ।
ਠੀਕ ਆ।
ਕਿਉਂਕਿ ਬਾਈ ਇਹ ਦਿਨਾਂ 'ਚ ਥੋੜਿਆਂ 'ਚ ਹੀ ਪੱਕਦਾ।
ਹਾਂ ਹਾਂ ਇਹੀ ਸਵਾਲ ਕੀਤਾ ਸੀ ਤੂੰ।
ਇਹਦੇ ਚੋਂ ਨਮੀ ਜੀ ਜਿਹੜੀ ਹਾਂ, ਇਹ ਚ ਨਮੀ ਜੀ, ਉਹ ਉਦੋਂ ਤਾਂ ਆਪਣਾ ਕੈਮਰਾ ਹੀ ਬੰਦ ਕਰਾਤਾ। ਉਹ ਵਿਦਵਾਨਾਂ ਨੂੰ ਇਹ ਨਹੀਂ ਨਾ ਪਤਾ ਲੱਗਿਆ, ਉਹਨਾਂ ਨੇ ਕੱਲਾ ਉਹਨਾਂ ਦਾ ਝੋਨਾ ਦੇਖ ਕੇ ਕਹੀ ਜਾਂਦੇ ਆ ਇਹ ਤਾਂ ਇੱਥੇ ਟ੍ਰਾਇਲ ਲਾਉਂਦੇ ਆ ਇਹ ਬਾਈ ਉਹਨਾਂ ਦੇ ਟ੍ਰਾਇਲ ਹੀ ਇੰਨੇ ਮਾੜੇ ਤੇ ਬੀ ਕਿੰਨਾ ਕੁ ਚੰਗਾ ਹੋਊ।
ਉਹੀ ਤਾਂ ਗੱਲ ਆ ਵੀ।
ਹਰਿਆਣਾ ਸਰਕਾਰ ਆ, ਹਰਿਆਣਾ ਸਰਕਾਰ ਆ, ਮੱਝ ਲੈਣ ਉੱਠ ਜੀ ਹਰਿਆਣੇ ਦੀ, ਪਤਾ ਕਿੰਨੇ ਦੀ ਆ? 2.5 ਲੱਖ ਦੀ। ਤੇ ਆਪਣੀ ਪਤਾ ਕਿੰਨੇ ਦੀ ਆ? 60-70 ਹਜ਼ਾਰ, 65,000 ਦੀ।
60-70 ਹਜ਼ਾਰ,
ਆਪਣੀ ਸਰਕਾਰ ਨੇ ਫਿਰ ਕੀਤਾ ਕੀ ਆ?
ਯੂਨੀਵਰਸਿਟੀ
ਪਸ਼ੂਆਂ ਤੇ ਕੀ ਕੀਤਾ? ਚੱਲ ਬੀਆਂ ਨੂੰ ਛੱਡ ਦੇ ਯਾਰ, ਹੁਣ ਵਿਦਵਾਨ ਇੱਥੇ ਵੀ ਆਉਣਗੇ, ਇੱਥੇ ਵਿਦਵਾਨ ਪਸ਼ੂਆਂ ਤੇ ਫਿਰ ਕੀ ਕੀਤਾ? ਆਪਾਂ ਨੂੰ ਚੰਗਾ ਸੀਮਨ ਦਿੱਤਾ ਉਹਨਾਂ ਨੇ?
ਹਾਂ ਹਾਂ
ਕਿਸੇ ਵੀ ਮਤਲਬ ਸੀਮਨ ਬੈਂਕ ਨੇ ਆਪਾਂ ਨੂੰ ਸੀਮਨ ਨਹੀਂ ਚਾਹੀਦਾ ਦਿੱਤਾ। ਜੇ ਕਿਸਾਨੀ ਨੂੰ ਬਚਾਉਣਾ ਹੈ, ਪਸ਼ੂਆਂ ਤੇ ਤੇ ਕਿਸਾਨੀ ਤੇ ਕੰਮ ਕਰਨਾ ਹੀ ਪੈਣਾ।
ਬਾਈ ਇੱਕ ਗੱਲ ਹੋਰ ਭੇਜੂ ਵੀ ਝੋਨੇ ਤੇ ਆਪਾਂ ਨੂੰ ਕਹਿੰਦੇ ਝੋਨੇ ਦੀ ਅਧੂਰੀ ਜਾਣਕਾਰੀ ਆ।
ਬਿਲਕੁਲ।
ਠੀਕ ਹੈ ਨਾ? ਤੇ ਝੋਨੇ ਦੇ ਪੱਠੇ ਕਿੱਥੋਂ ਆ ਗਏ ਫਿਰ? ਇੰਨਾ ਪੱਠਖਾਨਾ ਸੀ।
ਪੱਠਖਾਨਾ ਬਾਈ ਜੀ ਦੇਖੋ, ਪਹਿਲੀ ਗੱਲ ਪਹਿਲਾਂ ਉਹਨਾਂ ਨੂੰ
ਝੋਨੇ ਦੇ ਐਕਸਪੈਰੀਮੈਂਟ ਪੱਠਿਆਂ ਦੇ ਵੀ ਕਰਦੇ ਸੀ ਉਹ?
ਐਕਸਪੈਰੀਮੈਂਟ ਕਰਦੇ ਆ। ਝੋਨੇ ਦਾ ਬੀਜ ਤਾਂ ਤਿਆਰ ਕਰਨਗੇ, ਐਕਸਪੈਰੀਮੈਂਟ ਕਰਕੇ ਉਹਦਾ ਬੀਜ ਤਾਂ ਵੇਖਣਗੇ ਵੀ ਸਾਡਾ ਇੰਨਾ ਵਾਹਣ ਲਾਇਆ ਸੀ ਇਹਨਾਂ, ਉਹਦੇ ਚੋਂ ਅੱਧੇ ਵਾਹਣ ਤਾਂ ਪੱਠੇ ਆ ਉਹ ਚ। ਆਹ ਦੇਖ ਲੈ, ਇੱਥੋਂ ਤੱਕ ਮਾਰਦੇ ਕੈਮਰਾ ਵੀ ਆਹ ਜੱਟ ਦੇ ਕੋਈ ਪੱਠਾ ਦੀਂਹਦਾ ਤੈਨੂੰ? ਉਹ ਤੱਕ ਮਾਰਦੇ ਕੈਮਰਾ। ਇਹਦੇ 17 ਕਿੱਲੇ ਆ ਇੱਥੇ ਜੱਟ ਦੇ ਤੇ ਦਿਖਾ ਪੱਠੇ। ਤੇ ਹੁਣ ਆਪਣੇ ਝੋਨੇ 'ਚ ਵੜ ਜਾਣਾ, ਇੱਧਰ ਨੂੰ ਦਿਖਾਈ ਬਾਈ।
ਆਹ ਦੇਖ ਲੈ, ਲੈ ਕੱਦ ਦੇਖ ਲੈ। ਮੈਂ ਹੁਣ ਲਿਬੜਨਾ ਤਾਂ ਨਹੀਂ ਸੀ, ਮੈਂ ਵੜ ਗਿਆ 44 ਝੋਨੇ 'ਚ।
ਹਾਂ।
ਤੁਸੀਂ ਹੁਣ ਉੱਚੇ ਥਾਂ ਖੜੇ ਹੋ ਬਾਈ, ਦੇਖ ਕਿੱਥੋਂ ਤੱਕ ਆਉਂਦਾ। ਸਪਰੇਅ ਕਰਨ ਵਾਲਾ ਕੀ ਕਰੂ, ਹਜੇ ਨਿੱਸਰ ਰਿਹਾ।
ਹਾਂ।
ਵਿਦਵਾਨਾਂ ਨੂੰ ਮੈਂ ਇੱਕ ਵਾਰੀ ਫੇਰ ਕਹਿਣਾ ਵੀ ਜਿੱਦਣਾ ਡਿਬੇਟ ਕਰ ਲਓ, ਬਹਾਉਣਾ ਬਹਾ ਲਓ, ਕਿਹੜੇ ਮਰਜ਼ੀ ਚੈਨਲ ਤੇ ਆ ਜਾਓ, ਕੋਈ ਵੀ ਗਾਲ ਨਹੀਂ, ਬਸ ਗਾਲ ਨਹੀਂ ਕੱਢਣੀ ਆਪਾਂ। ਜਿਹੜੇ ਬੰਦੇ ਗਾਲ ਕੱਢਦੇ ਉਹ ਗਲਤ ਆ। ਉਹਨਾਂ ਬੰਦੇ ਚੋਂ ਚਾਰਾਂ ਪੰਜਾਂ ਬੰਦੇ ਨੇ ਗਾਲਾਂ ਵੀ ਕੱਢੀਆਂ, ਮੈਂ ਉਹਨਾਂ ਦੀ ਫੇਸਬੁੱਕ ਫਰੋਲੀ ਵੀ ਆ।
ਹਾਂ।
ਆਪ ਖੇਤੀ ਬਹੁਤ ਘੱਟ ਕਰਦੇ ਆ। ਉਹ ਕਿਸੇ ਤੇ ਡਿਪੈਂਡ ਆ। ਹੁਣ ਆਹ ਵੇਖ ਲੈ ਤੂੰ, ਉਹਨਾਂ ਦੀ ਮੱਕੀ ਦਿਖਾ, ਤੇ ਇੱਧਰ ਮੱਕੀ ਆ ਬਾਈ ਗੁਰਤੇਜ ਕੀ ਮੱਕੀ ਆ, ਆਹ ਲਖਵੀਰ ਕਾ ਵਾਹਣ, ਆਹ ਆਪਣਾ ਵਾਹਣ। ਹੁਣ ਆਂਢੋ ਗੁਆਂਢੀ ਆ ਨਾ ਅਸੀਂ ਸਾਰੇ। ਆਹ ਦੇਖ ਲੈ, ਤਿੰਨ ਫਸਲਾਂ ਇੱਥੇ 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 ਲੱਗੀਆਂ। ਇਹ ਲੁਧਿਆਣਾ ਯੂਨੀਵਰਸਿਟੀ ਤੋਂ ਘੱਟ ਆਪਣਾ ਖੇਤ?
ਬਾਈ ਵੱਡੀ ਗੱਲ ਇਹ ਆ ਭੇਜੂ, ਜਿੱਥੋਂ ਤੱਕ ਮੈਂ ਮੰਨਦਾ, ਹੁਣ ਡਾਕਟਰ ਆ, ਡਾਕਟਰ ਹੁੰਦੇ ਕਈ ਕਿੰਨਾ ਪੜ੍ਹ ਲੈਂਦੇ ਆ।
ਪੜ੍ਹ ਲੈਂਦੇ।
ਤੇ ਇੱਕ ਪਿੰਡ 'ਚ ਡਾਕਟਰ ਬੈਠਾ 2-2.5 ਲੱਖ ਕਮਾਈ ਜਾਂਦਾ, ਜਿਹਨੇ 10 ਪਾਸ ਆ।
ਬਿਲਕੁਲ।
ਡਾਕਟਰ ਕਿਹੜਾ? ਜਿਹੜਾ ਉਹ ਤੇ ਆਪ ਕਰੀ। ਹੁਣ kisaan ਡਾਕਟਰ ਆ।
ਬਿਲਕੁਲ।
kisaan ਝੋਨਾ ਦੇ ਡਾਕਟਰ ਆ, ਝੋਨਾ ਤਾਂ ਚੱਲੀ ਜਾਂਦਾ ਯਾਰ। ਉਹ ਨਵੀਂ ਕਿਹੜੀ ਚੀਜ਼ ਦਾ ਐਕਸਪੈਰੀਮੈਂਟ ਕਰਦੇ ਉਹ ਦਿਖਾ।
ਯਾਰ ਤੂੰ ਇਹ ਗੱਲ ਨੂੰ ਛੱਡ ਮਾਨਾ, ਆਪਣੇ ਬੁੜ੍ਹੇ ਤਿੰਨ ਪੀੜ੍ਹੀਆਂ ਆਪਣੀਆਂ ਰੋਟੀ ਖੇਤ ਚੋਂ ਖਾ ਗਈਆਂ। ਸਾਡੇ ਕੋਲੇ 8-10 ਕਿੱਲੇ ਸੀ, ਇੱਥੋਂ ਰੋਟੀ ਖਾਈ ਗਏ। ਹੋਰ ਕੋਈ ਜੌਬ ਨਹੀਂ, ਕੋਈ ਸਾਡੇ ਸਰਕਾਰੀ ਅਫਸਰ ਨਹੀਂ, ਕੋਈ ਡਾਕਟਰ ਨਹੀਂ, ਕੋਈ ਵਾਟਰ ਨਹੀਂ, ਇੱਥੋਂ ਹੀ ਰੋਟੀ ਖਾਧੀ, ਇਸੇ ਹੀ ਪੈਲੀ ਦਿੱਤੀ। ਫਿਰ ਆਪਾਂ ਤੋਂ ਵੱਡਾ ਡਾਕਟਰ ਕਿਹੜਾ?
ਉਹੀ ਤਾਂ, ਡਾਕਟਰ ਤਾਂ ਉਹੀ।
ਇਹ ਨਰਮਿਆਂ ਤੋਂ ਲੈ ਕੇ ਵਾਹਣ ਝੋਨਿਆਂ ਵਾਲੇ ਇਹਨਾਂ ਨੇ ਬਣਾਇਆ, ਆਪਣੇ ਬੁੜ੍ਹਿਆਂ ਨੇ, ਨਾ ਕਿ ਡਾਕਟਰਾਂ ਨੇ ਬਣਾਇਆ।
ਡਾਕਟਰਾਂ ਨੇ ਬਣਾਇਆ ਤਾਂ ਬਾਅਦ ਚ।
ਲੁਧਿਆਣਾ ਯੂਨੀਵਰਸਿਟੀ ਦੇ ਡਾਕਟਰ ਆਪਣੇ ਪਿੰਡ ਆਉਂਦਾ ਦਿਖਾਇਆ ਕਦੇ ਤੁਸੀਂ? ਦੇਖਿਆ ਕਦੇ?
ਨਾ।
ਦੇਖਿਆ ਕਦੇ ਲੁਧਿਆਣੇ ਯੂਨੀਵਰਸਿਟੀ ਨੇ ਵੀ ਆਪਣੇ ਏਰੀਏ ਦੇ ਵਿੱਚ ਟਰਾਇਲ ਲਾਏ ਹੋਣ ਵੀ ਯਾਰ ਆਹ ਭੇਜੂ ਨੂੰ ਬੀਜ ਦਿੱਤਾ, ਆਲੂਆਂ ਦਾ ਬੀਜ ਦਿੱਤਾ, ਗੰਢਿਆਂ ਦਾ ਬੀਜ ਦਿੱਤਾ, ਕਦੇ ਕੁਛ ਦੇਖਿਆ ਕਦੇ?
ਨਾ, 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 ਨਾ।
ਇਹ ਬਾਈ ਇਹਨਾਂ ਦਾ ਜਿਹੜੇ ਬੋਲਦੇ ਸੀਗੇ, ਉਹਨਾਂ ਦੀ ਯਾਰੀ ਆ ਜਿਹੜੀ ਉਹ ਡਾਕਟਰਾਂ ਨਾਲ, ਉਹਨਾਂ ਨੂੰ ਬੀ ਮਿਲਦਾ।
ਵਿੱਚ ਹੋਣਗੇ ਵੀ।
ਦੇਖ ਲੈ ਤੂੰ, ਬੰਦੇ ਦੇਖੀਂ ਉਹ ਚ।
ਹਾਂ।
ਉਹਨਾਂ ਨੂੰ ਬੀ ਮਿਲਦਾ।
ਹਾਂ।
ਬੀ ਦਾ ਕਰਕੇ ਉਹ ਬੰਦੇ ਆ ਉਹਦੀ ਸਾਈਡ ਲੈ ਰਹੇ ਸੀ।
ਹਾਂ।
ਹੁਣ ਵੀ ਮੈਂ ਉਹਨਾਂ ਨੂੰ ਅੱਜ ਵੀ ਕਹਿਣਾ ਚਾਹੁੰਦਾ, ਜਦੋਂ ਮਰਜ਼ੀ ਆਪਣੇ ਖੇਤ ਚ ਆ ਕੇ ਵਿਜ਼ਿਟ ਕਰ ਲੈਣ। ਆਹ ਝੋਨਾ ਚ ਲਖਵੀਰ ਕਾ, ਆਹ ਮੱਕੀ ਪਿਛਲੇ ਪਾਸੇ ਗੁਰਤੇਜ ਕੀ ਆ, ਆਹ ਆਪਣਾ ਵਾਲਾ ਝੋਨਾ ਆ ਗਿਆ। ਠੀਕ ਆ, ਜਿਹੜੇ ਦਾ ਮਰਜ਼ੀ ਝਾੜ ਦੇਖ ਲੈਣ, ਜਿਹੜੇ ਦਾ ਮਰਜ਼ੀ ਗੱਟੇ ਗਿਣਨੇ, ਗੱਟੇ ਗਿਣਨੇ, ਵਾਹਣ ਮਿਲਣਾ, ਵਾਹਣ ਮਿਲਣਾ।
ਹਾਂ।
ਜੇ 93, 94 ਗੱਟਿਆਂ ਤੋਂ ਆਪਣਾ ਝੋਨਾ ਘਟ ਗਿਆ, ਨਾਲੇ ਹਜੇ ਪਾਣੀ ਮਾੜਾ ਆਪਣਾ। ਇਹ ਮੈਂ ਤੁਹਾਨੂੰ ਦੱਸ ਦਿੰਦਾ ਵੀ ਇਹ ਦੂਜੇ ਜਾਂ 200-250 ਵਾਲਾ ਹੀ ਆ। ਇਹਦਾ ਪਾਣੀ ਬੋਰ ਦਾ ਚੰਗਾ।
ਹਾਂ।
ਇਹਦਾ ਪਾਣੀ ਤੱਤਾ, ਇਹਦਾ ਪਾਣੀ ਠੰਡਾ। ਇਹ ਪਾਣੀ ਮਾੜੇ 'ਚ ਵੀ 93 ਗੱਟੇ ਹੋਣਗੇ। ਤੇ ਇੱਥੇ ਮੈਂ ਡਾਕਟਰ ਲਿਆ ਕੇ ਆਪਦੇ ਵਾਹਣ 'ਚ 2 ਕਿੱਲੇ ਛੱਡਦਾ, ਇੱਥੇ ਡਾਕਟਰ ਛੱਡ ਦਿਓ, ਉਹਨਾਂ ਨੂੰ ਕਹ ਵੀ ਇਹਦੇ ਜਿੰਨੇ ਗੱਟੇ ਕੱਢ ਕੇ ਦਿਖਾ।
ਜਿਵੇਂ ਬਾਈ ਭੇਜੂ ਤੂੰ ਗੱਲ ਕੀਤੀ ਵੀ ਆਪਾਂ ਡਾਕਟਰ ਵੱਡੇ ਆ ਉਹਨਾਂ ਨਾਲੋਂ, ਡਾਕਟਰ ਉਹੀ ਹੁੰਦਾ ਜਿਹੜਾ ਐਕਸਪੈਰੀਮੈਂਟ ਕਰਦਾ। ਆਪਾਂ ਕਿੰਨੇ ਸਾਲਾਂ ਤੋਂ ਐਕਸਪੈਰੀਮੈਂਟ ਕਰੀ ਜਾ ਰਹੇ ਆ, ਹਨਾ?
ਬਿਲਕੁਲ, ਬਿਲਕੁਲ ਬਾਈ।
ਤੇ ਮੈਂ ਵੀ ਕਿਹਾ ਸੀ ਤੁਹਾਨੂੰ ਵੀ ਇਕੱਲੇ ਝੋਨੇ ਦੀ ਗੱਲ ਕਰੇ, ਝੋਨੇ ਤਾਂ ਡਾਕਟਰ ਆਲਰੇਡੀ ਹੈਗੇ ਆ kisaan.
ਬਿਲਕੁਲ ਬਾਈ।
ਤੇ ਦੂਜੀਆਂ ਫਸਲਾਂ ਦਾ ਜਿਹੜੀ ਗੰਢੇ ਗੁੰਡੇ ਹੋਰ ਚੀਜ਼ ਦੀ ਪਨੀਰੀ, ਜਿੰਨੀ ਤਰ੍ਹਾਂ ਦੀ ਵੈਰਾਈਟੀ ਕੋਈ ਨਵੀਂ ਲਾਗੂ ਕਰਨ ਵਾਲੇ ਤਾਂ ਕਹਿੰਦੇ ਝੋਨਾ ਬੰਦ ਕਰਨਾ।
ਬੰਦ ਕਰਨਾ।
ਵੀ ਪਾਣੀ ਦੀ ਹੁੰਦੀ ਹੈ ਤੇ ਵੀ ਝੋਨੇ ਦੇ ਟਰਾਇਲ, ਇਹ ਨਵੀਆਂ ਚੀਜ਼ਾਂ ਕਾਢ ਕੱਢਣ ਨਾ।
ਮਾਨਾ ਕਦੇ ਵੀ ਜ਼ਿੰਦਗੀ 'ਚ ਇੱਕ ਨੋਟ ਕਰ ਲਈਂ ਗੱਲ।
ਹਾਂ।
ਜਿਹੜਾ ਬੰਦਾ ਐਕਸਪੀਰੀਅੰਸ ਕਰ ਰਿਹਾ ਕਿਸੇ ਚੀਜ਼ ਦਾ, ਹਨਾ, ਜਾਂ ਇੱਕ ਤਾਂ ਪੜ੍ਹਾਈ ਕਰ ਰਿਹਾ, ਉਹ ਕਰ ਰਿਹਾ ਕਿਤਾਬਾਂ 'ਚ।
ਕਿਤਾਬਾਂ 'ਚ।
ਇੱਕ ਬੰਦਾ ਆਲਰੇਡੀ ਖੇਤਾਂ 'ਚ ਧੱਕੇ ਖਾ ਰਿਹਾ।
ਧੱਕੇ ਖਾ ਰਿਹਾ।
ਹੁਣ ਧੱਕੇ ਖਾਣ ਵਾਲੇ ਨੂੰ ਵੱਧ ਪਤਾ ਹੋਊ ਕਿ ਕਿਤਾਬੀ ਕੀੜੇ ਨੂੰ ਵੱਧ ਪਤਾ?
ਜਿਵੇਂ ਕਹਿੰਦੇ ਪ੍ਰੈਕਟਿਸ ਮੇਕ ਪਰਫੈਕਟ, ਪ੍ਰੈਕਟਿਸ ਨੇ ਪਰਫੈਕਟ ਹੋਣਾ, ਆਪਾਂ ਪ੍ਰੈਕਟਿਸ ਆਪਣੀ ਕਿੰਨੇ ਸਾਲਾਂ ਚੱਲੀ ਜਾਂਦੀ ਹੈ।
ਤੂੰ ਪੜ੍ਹਿਆ ਵਾ, ਮੇਰੇ ਨਾਲੋਂ ਜ਼ਿਆਦਾ ਪੜ੍ਹਿਆ, ਮੰਨ ਕੇ ਚੱਲ ਜੇ ਤੂੰ ਖੇਤੀ ਕਰ, ਤੂੰ ਕਰੇਂਗਾ ਕਿਤਾਬਾਂ ਚੋਂ, ਦੂਜੇ ਨੇ ਜਾ ਕੇ ਸਪਰੇਅ ਕਰਿਆ ਨਹੀਂ ਹੋਇਆ, ਤੂੰ ਕਿਤਾਬ ਪੜ੍ਹੇਗਾ, ਉਦੋਂ ਤਾਂ ਕੀੜਿਆਂ ਨੇ ਖਾ ਲੈਣੀ ਆ।
ਖਾ ਲੈਣੀ ਆ।
ਦੇਖ ਬਾਈ, ਆਪਣੇ ਆਪਾਂ ਵੀਡੀਓ ਪਾਈ, ਉਹਦੇ ਚ ਕਮੈਂਟ ਆਪਾਂ ਨੂੰ ਚੰਗੇ ਵੀ ਆਏ, ਮਾੜੇ। ਜਿਹੜੇ ਚੰਗੇ ਆਏ, ਮੰਨ ਲਓ ਦੋ ਤਿੰਨ ਕੁੜੀਆਂ ਨੇ ਕਮੈਂਟ ਕਰੇ। ਇੱਕ ਕੁੜੀ ਨੇ ਤਾਂ ਮੈਂ ਆਪ ਪੜ੍ਹਿਆ ਕਮੈਂਟ ਵਿਚਾਰੀ ਦਾ, ਉਹ ਕਹਿੰਦੀ ਬੀਜ ਤੁਸੀਂ ਖੁਦ ਤਿਆਰ ਕਰੋ। ਖੁਦ ਤਿਆਰ ਬੀਜ ਤੁਸੀਂ ਆਪ
ਹੁਣ ਇਹ ਕਹੀਏ ਵੀ ਲੁੱਟ ਆ ਵੀ ਤੁਸੀਂ ਇਹ ਮਹਿੰਗਾ ਲਾਉਂਦੇ, ਤੁਸੀਂ ਆਪਦਾ ਤੁਹਾਡਾ ਬੀਜ ਵਧੀਆ ਉੱਥੋਂ ਹੀ ਲੈਂਦੇ ਆ।
ਬਾਈ ਜੀ ਬਾਈ ਜੀ ਦੇਖੋ ਤੁਸੀਂ, ਇਹਨਾਂ ਨੇ ਆਪਾਂ ਨੂੰ ਬੀਆਂ ਤੇ ਲਿਆ ਕੇ ਕਢਿਆ ਤਾ ਵੀ ਜੇ ਆਹ ਬੀਜ ਬੀਜੋਗੇ, ਮੰਨ ਲਓ ਜੇ 826 ਕਣਕ ਬੀਜੋਗੇ ਤਾਂ ਹੀ ਵਧੀਆ ਨਿਕਲੂ। ਤੇ ਦੂਜੀਆਂ ਕਣਕਾਂ ਬਾਈ, ਪਹਿਲਾਂ ਆਪਣੇ 2329 ਤੋਂ ਲੈ ਕੇ ਆਪਾਂ ਸਟਾਰਟ ਕਰਿਆ, ਬੀਜਦੇ ਹੁੰਦੇ ਸੀਗੇ, ਉਦੋਂ ਪੁਰਾਣੀਆਂ ਵੀ ਬੀਜ ਹੈਗੇ ਆ। ਹੁਣ 303, 333, 327, 381, ਪਤਾ ਹੀ ਨਹੀਂ ਬੀਜ ਕਿਹੜੇ ਕਿਹੜੇ ਆ।
ਨਵੀਂ ਚੀਜ਼ ਵੇਚਣ ਨੂੰ ਜਿਹੜੀ ਕਿਸਾਨਾਂ ਕੋਲੇ ਹੁੰਦੀ ਉਹ ਖਤਮ ਕਰਦੇ, ਨਵੀਂ ਵੀ ਆਪਦੀ ਸਾਡੀ ਵਿਕੇ।
ਵਿਕੇ ਬਾਈ, ਉਹ ਫਿਰ ਲੈਣ ਦਾ ਵੀ ਰੱਖਣ ਨਾ, ਵੀ ਇਹ ਲਊਗੀ ਗੌਰਮੈਂਟ। ਹੁਣ ਝੋਨੇ ਦਾ ਲਾ ਲਾ, 26 ਝੋਨੇ ਨੂੰ ਅੱਜ ਤੋਂ 10 ਦਿਨਾਂ ਨੂੰ ਆਪਾਂ ਵੀਡੀਓ ਪਾਉਣੀ ਆ, ਆਪਣੇ ਨਿਹਾਲ ਸਿੰਘ ਵਾਲੇ ਮੰਡੀ ਭਰ ਜਾਣੀ ਆ 26 ਝੋਨੇ ਦੀ, ਕਿਉਂਕਿ ਮੈਂ ਕਿਸਾਨ ਯੂਨੀਅਨ ਚ ਵੀ ਹੈਗਾ ਬਾਈ, ਕਿਤੇ ਨਾ ਕਿਤੇ ਉੱਥੇ ਵੀ ਐਕਟਿਵ ਹੈਗਾ, ਭਾਰਤੀ ਕਿਸਾਨ ਯੂਨੀਅਨ ਮਾਲਵਾ ਚ ਹੈਗਾ ਮੈਂ। ਮੈਨੂੰ ਇਸ ਗੱਲ ਦਾ ਪਹਿਲਾਂ ਹੀ ਮੈਸੇਜ ਆਇਆ ਵਾ ਵੀ ਤੁਸੀਂ ਆਪਦੀਆਂ ਮੰਡੀਆਂ ਦਾ ਧਿਆਨ ਰੱਖਣਾ।
ਧਿਆਨ ਰੱਖਣਾ।
ਧਿਆਨ ਰੱਖਣਾ। ਉਹਦੇ ਚ ਧਿਆਨ ਆਪਣਾ ਇਹੀ ਰੱਖਿਆ ਜਾਣਾ ਵੀ ਯਾਰ ਕਿਸੇ ਦਾ ਝੋਨਾ ਵਿਕਣ ਨਾਲੋਂ ਤਾਂ ਨਹੀਂ ਕੋਈ ਆਇਆ ਤਾਂ ਨਹੀਂ ਤਲਾਈ ਜਾਂਦਾ ਵੀ ਯਾਰ ਦੋ ਗੱਟੇ ਘੱਟ ਕਰ ਦੇ, ਤਿੰਨ ਗੱਟੇ ਘੱਟ ਕਰ ਦੇ।
ਰਹਿਣਾ ਹੀ ਆ।
ਬਾਈ, ਅਸੀਂ ਹੁਣ ਮੰਡੀਆਂ 'ਚ ਰਹਿਣਾ। ਉਹ ਵਿਦਵਾਨਾਂ ਨੂੰ ਹਜੇ ਮੈਂ ਜਵਾਬ ਦੇਣਾ ਹੈ, ਹਜੇ ਦਿੱਤਾ ਨਹੀਂ ਗਿਆ ਕਿਉਂਕਿ ਵੀਡੀਓ ਲੰਬੀ ਹੋ ਜਾਂਦੀ ਆ। ਹੁਣ ਤੂੰ ਉਹਨਾਂ ਦੀਆਂ ਛੱਲੀਆਂ ਦੇਖ ਲੈ ਤੇ ਆਹ ਛੱਲੀਆਂ ਹਜੇ ਸਟਾਰਟ ਹੋਇਆ ਇਹਨੂੰ ਲੱਗਣਾ ਬਸ।
ਉਹਨਾਂ ਦੀਆਂ ਬਣੀਆਂ ਹੋਈਆਂ ਸੀ।
ਉਹਨਾਂ ਦੀਆਂ ਬਣੀਆਂ ਹੋਈਆਂ ਤੇ ਹਜੇ ਮੱਕੀ ਦੇਖ ਲੈ, ਹੁਣ ਦੇਖ ਲੈ ਤੂੰ ਹੱਥ ਲਾ ਕੇ ਖੜਾ ਕਰਕੇ ਹੱਥ ਦੇਖ ਤੂੰ ਤਾਂ ਨੂੰ ਕਿੰਨੀ ਇੰਨੀ ਇੰਨੀ ਸੀ, ਹਾਂ।
ਮੱਕੀ ਦੇਖ ਲੈ। ਉਹ ਇੰਨੀ ਇੰਨੀ ਸੀ।
ਬਾਈ ਇਹ ਨਾ ਅੱਡੋ ਅੱਡੀ ਜਿਹੜੀ ਵੀ ਚੀਜ਼ ਆਪਾਂ ਕਰਦੇ ਆ, ਉਹ ਕਰਦੇ ਰਹਿੰਦੇ ਆ, ਤਾਂ ਉਹਦਾ ਬਾਈ ਆਪਣੇ ਤੇ ਅਸਰ ਪੈਂਦਾ।
ਪੈਂਦਾ, ਪੈਂਦਾ।
ਜੇ ਹੁਣ ਆਪਾਂ ਬਾਈ ਹੁਣ ਕਿਤਾਬ ਖੋਲ੍ਹ ਕੇ ਬਹਿ ਜਾਂਗੇ, ਉਹ ਖੇਤੀ ਥੋੜ੍ਹੀ ਆ ਯਾਰ।
ਖੇਤੀ ਥੋੜ੍ਹੀ ਆ। ਹੁਣ ਜ਼ਿੰਦਗੀ ਆ, ਜ਼ਿੰਦਗੀ ਕਿਤਾਬਾਂ ਚੋਂ ਪੜ੍ਹ ਕੇ ਥੋੜ੍ਹੀ, ਜੋ ਤੇਰੇ ਤੇ ਬੀਤਦੀ ਆ, ਉਦੋਂ ਹੀ ਪਤਾ ਲੱਗਦਾ ਵੀ ਇਹਨੂੰ ਕਿਵੇਂ ਨਿਕਲਣਾ ਇਹ ਪ੍ਰੋਬਲਮ ਚੋਂ।
ਬਾਈ ਯਾਰ ਆਪਾਂ ਜਵਾਬ ਤਾਂ ਉਹਨਾਂ ਦਾ ਨਾ ਗਾਲਾਂ ਦਾ ਗਾਲਾਂ 'ਚ ਹੀ ਦੇ ਸਕਦੇ ਸੀ। ਐਡੀ ਨਹੀਂ ਕੋਈ ਗੱਲ ਹਨਾ, ਗਾਲ ਬੰਦਾ, ਪਰ ਆਪਾਂ ਇਹ ਧੀਆਂ ਭੈਣਾਂ ਨੇ ਵੀਡੀਓ ਦੇਖਣੀ ਆ ਆਪਾਂ, ਕਿਉਂਕਿ ਆਪਾਂ ਇੱਕ ਨਹੀਂ ਪਾਉਣੀ, ਆਪਾਂ ਅਨੇਕਾਂ ਵੀਡੀਓ ਪਾਉਣੀਆਂ, ਆਪਾਂ ਸਿਆਣੇ ਹੋ ਕੇ ਪਾਉਣੀਆਂ। ਜੇ ਉਹ ਆਪਾਂ ਨੂੰ ਕੋਈ ਗਲਤ ਬੋਲ ਗਿਆ, ਕਈ ਵਾਰੀ ਦੇਖ ਘਰੋਂ ਲੜ ਕੇ ਫੇਸਬੁੱਕ ਖੋਲ੍ਹ ਕੇ ਕਈ ਬੰਦੇ ਬਹਿ ਜਾਂਦੇ ਆ।
ਹਾਂ ਹਾਂ।
ਉਹਨਾਂ ਨੂੰ ਇਹੀ ਲੱਗਦਾ ਖਨੀ ਇਹ ਵਿਦਵਾਨ ਬਣੇ।
ਹਾਂ, ਹਾਂ।
ਅਸੀਂ ਕੋਈ ਵਿਦਵਾਨ ਨਹੀਂ, ਜਿਹਨੂੰ ਨਹੀਂ ਚੰਗੀ ਲੱਗਦੀ ਨਾ ਦੇਖੇ।
ਨਾ ਦੇਖੇ।
ਨਾ ਦੇਖੇ, ਸਾਨੂੰ ਕੋਈ ਚੱਕਰ ਨਹੀਂ, ਪਰ ਅਸੀਂ ਤਾਂ ਆਪਦੀ ਗੱਲ ਰੱਖਣੀ ਆ। ਜਿਹੜੀ ਸਾਨੂੰ ਆ ਰਹੀ ਅਸੀਂ ਉਹ ਗੱਲ ਰੱਖਣੀ ਆ। ਇਹ ਨਹੀਂ ਹੈਗਾ ਵੀ ਅਸੀਂ ਉੱਥੇ ਵਿਦਵਾਨ ਬਣਨਾ। ਵਿਦਵਾਨ ਹੋ ਸਕਦਾ ਤੁਸੀਂ ਸਾਡੇ ਨਾਲੋਂ ਚੰਗੇ ਹੋਵੋ, ਪਰ ਅਸੀਂ ਆਪਦਾ ਜਿਹੜਾ ਆਪਦਾ ਪੱਖ ਸੀ ਉਹ ਰੱਖਿਆ। ਮਤਲਬ ਪੱਖ ਰੱਖ ਕੇ ਹੀ ਸਾਨੂੰ ਇਹ ਗੱਲ ਦਾ ਪਤਾ ਲੱਗਣਾ ਸੀ ਬਾਈ ਸਾਡੀ ਕਿਸਾਨੀ ਦੇਖ ਲਓ। ਜੇ ਅਸੀਂ ਕਿਸਾਨ, ਜੇ ਆਪਾਂ ਉੱਥੇ ਨਾ ਕਿਸਾਨ ਹੁੰਦੇ ਤਾਂ ਆਪਾਂ ਗਲਤ ਹੁੰਦੇ ਵੀ ਯਾਰ ਅਸੀਂ ਵੀਡੀਓ ਪਾ ਬੈਠੇ, ਕਿਸਾਨ ਤਾਂ ਹੈ ਨਹੀਂ ਸੀ। ਪਰ ਆਪਾਂ ਕਿਸਾਨ ਸੀਗੇ ਤਾਂ ਆਪਾਂ ਨੂੰ ਦੁੱਖ ਲੱਗਾ।
ਤਾਂ ਹੀ ਗੱਲ ਕੀਤੀ ਵੀ ਆਪਾਂ ਆਪਣੇ ਪਿੰਡੋਂ ਵੀ ਲੋਕ ਯੂਨੀਵਰਸਿਟੀ ਚੋਂ ਕਈ ਤਰ੍ਹਾਂ ਦੇ ਬੀਜ ਲੈ ਕੇ ਆਏ ਆ ਹੋਰ ਚੀਜ਼ਾਂ ਦੇ, ਉਹ ਸਕਸੈਸ ਨਹੀਂ ਹੋਏ, ਕਾਮਯਾਬ ਨਹੀਂ ਹੋਏ। ਤਾਂ ਹੀ ਪਾਇਆ ਵੀ ਦੂਜੀਆਂ ਫਸਲਾਂ ਦਾ ਵੀ ਦੱਸੋ ਵੀ ਕਿੱਥੋਂ, ਜੇ ਆਪਾਂ ਕਹਿੰਦੇ ਵੀ ਪਾਣੀ ਖਤਮ ਹੋ ਰਿਹਾ ਝੋਨੇ ਤੋਂ, ਨਵੀਆਂ ਫਸਲਾਂ ਦੱਸੋ ਕੀ ਆ, ਕੀ ਐਕਸਪੈਰੀਮੈਂਟ ਕਰਦੇ ਉਹਨਾਂ ਤੇ?
ਯਾਰ ਹੁਣ ਉਹਨਾਂ ਨੇ ਵੀ ਝੋਨਾ ਹੀ ਲਾਇਆ ਵਾ।
ਹਾਂ।
ਜੇ ਤਾਂ ਨਵੀਂ ਫਸਲ ਹੁੰਦੀ ਤਾਂ ਆਪਾਂ ਲੋਕਾਂ ਨੂੰ ਦਿਖਾਉਂਦੇ।
ਹਾਂ।
ਬਈ ਯਾਰ ਆਹ ਨਵਾਂ ਮੱਕੀ ਨਵੀਂ ਆਈ ਆ, ਆਹ ਯਾਰ ਨਰਮਾ ਹੁਣ ਉਹਨਾਂ ਨੂੰ ਗੁਲਾਬੀ ਸੁੰਡੀ ਯਾਰ ਇਹ ਨਹੀਂ ਪਤਾ ਲੱਗਿਆ ਯਾਰ ਹੁਣ ਤੱਕ।
ਗਏ ਤਾਂ ਆਪਾਂ ਹੀ ਸੀ।
ਯਾਰ ਤੂੰ ਐਂ ਕਰ, ਲੁਧਿਆਣਾ ਯੂਨੀਵਰਸਿਟੀ ਨੂੰ ਇਹ ਪੁੱਛ ਵੀ ਜਿਹੜੇ ਅਬੋਹਰ ਇੱਧਰ ਗੰਗਾ ਨਗਰ, ਇੱਧਰ ਮੁਕਤਸਰ, ਇੱਧਰਲੀ ਸਾਈਡ ਨੂੰ ਕਪਾਹ ਨਰਮਾ, ਉਹਨਾਂ ਦੀ ਗੁਲਾਬੀ ਸੁੰਡੀ ਦਾ ਤੁਹਾਡੇ ਕੋਲੇ ਕੀ ਹੱਲ?
ਇਹ ਲਾਉਂਦੇ ਕਪਾਹ ਨਰਮਾ। ਹਾਂ, ਹਰ ਵਾਰੀ ਵੀਡੀਓ ਆਉਂਦੀ ਹੈ ਵੀ ਸਾਡਾ ਨੁਕਸਾਨ ਹੋ ਗਿਆ।
ਹਰ ਵਾਰੀ ਨਾਲ ਬਾਈ ਉਹਦੇ ਨਾਲ ਨਰਮਾ ਨਹੀਂ ਮਰਦਾ, ਉਹਦੇ ਨਾਲ kisaan ਦੂਜਾ ਮਜ਼ਦੂਰ ਮਰਦਾ।
ਹਾਂ, kisaan ਮਜ਼ਦੂਰ ਦੋਨੇ ਮਰਦੇ।
ਆਪਣੇ ਬੁੜੀਆਂ ਅੱਗੇ ਕੰਮ ਕਰਨ ਆਉਂਦੀਆਂ ਸੀ, ਉਹ ਕਹਿੰਦੀਆਂ ਸੀ ਬਾਈ ਅਸੀਂ ਮਹੀਨਾ ਨਹੀਂ ਆਉਣਾ।
ਹਾਂ।
ਬੰਦੇ ਵੀ ਕਹਿੰਦੇ ਬਾਈ ਅਸੀਂ ਮਹੀਨਾ ਨਹੀਂ ਆਉਣਾ। ਉਹਨਾਂ ਨੂੰ ਪੁੱਛਣਾ ਵੀ ਤੁਸੀਂ ਕਿੱਥੇ ਜਾਣਾ, ਉਹ ਕਹਿੰਦੇ ਅਸੀਂ ਨਰਮਾ ਕਪਾਹ ਚੁਗਣ ਜਾਣਾ।
ਹਾਂ, ਰਾਜਸਥਾਨ ਜਾਂਦੇ।
ਰਾਜਸਥਾਨ। ਤੇ ਹੁਣ ਬਾਈ ਜਾਂਦਾ ਕੋਈ? ਕਿਉਂਕਿ ਉਹ ਗੁਲਾਬੀ ਸੁੰਡੀ ਨੇ ਮਾਰ ਲਿਆ।
ਹਾਂ,
ਫਿਰ ਉਹਦਾ ਹੱਲ ਹੁਣ ਕੌਣ ਲੱਭੂ? ਵਿਦਵਾਨ ਉਹਨੂੰ ਕਹ, ਵਿਦਵਾਨਾਂ ਨੂੰ ਕਹ ਲੱਭੋ।
ਉਹ ਲੱਭੋ।
ਹਾਂ, ਵਿਦਵਾਨ ਤੂੰ ਨਾ ਵਿਦਵਾਨ ਜਿਹੜਾ ਜਿਹੜਾ ਵੀ ਕਮੈਂਟ ਕਰਦਾ, ਉਹਦੇ ਥੱਲੇ ਵੀਡੀਓ ਦਾ ਲਿੰਕ ਦੇ, ਵੀਡੀਓ ਨੂੰ ਕਹ ਦੇਖ, ਉਹਨੂੰ ਕਹ ਬਾਈ ਜੀ ਜਿਹੜੀ ਵੀ ਗੁਲਾਬੀ ਸੁੰਡੀ ਦਾ ਤੇਰੇ ਕੋਲ ਹੱਲ ਹੈਗਾ, ਸਾਡੇ ਨਾਲ ਚੱਲ ਅਬੋਹਰ ਇੱਧਰਲੇ ਏਰੀਏ 'ਚ ਜਿੱਧਰ ਨਰਮਾ ਹੁੰਦਾ ਗੰਗਾ ਨਗਰ ਸਾਈਡ ਨੂੰ, ਇੱਧਰ ਨੂੰ ਜਾ ਕੇ ਸਾਡੇ ਵਾਲੇ ਜਿਹੜੇ ਨਰਮੇ ਦੀ ਤੂੰ ਗੁਲਾਬੀ ਸੁੰਡੀ ਦਾ ਹੱਲ ਦੱਸ।
ਝੋਨੇ ਦਾ ਹੈਗਾ ਸਾਡੇ ਕੋਲ, ਝੋਨੇ ਦਾ ਦੱਸਣ ਦੀ ਲੋੜ
ਬਾਈ ਯਾਰ ਝੋਨਾ ਤਾਂ ਚੱਲ ਯਾਰ ਹੋ ਹੀ ਜਾਣਾ, ਇਹਨੇ ਤਾਂ ਯਾਰ ਇਹ ਤਾਂ ਪਾਣੀ ਦਾ ਜੀ ਆ।
ਹਾਂ।
ਪਾਣੀ ਲਾਈ ਚੱਲ ਤੇ ਪਾਣੀ ਵਾਲਾ ਜੀ ਆ ਬਸ, ਇਹਦਾ ਪਾਣੀ ਮੁਕਾਉਣ ਵਾਲਾ ਕੰਮ ਆ। ਪਰ ਸਾਨੂੰ ਇਹ ਸੀ ਵੀ ਸਾਨੂੰ ਕੋਈ ਗਵਰਨਮੈਂਟ ਹੱਲ ਦੇਵੇ।
ਆਪਾਂ ਤਾਂ ਹੀ ਗਏ ਵੀ ਨਵੀਂ ਚੀਜ਼ ਲੱਭੇ ਤਾਂ ਆਪਾਂ ਲਾਈਏ।
ਯਾਰ ਆਪਾਂ ਨੂੰ ਅੱਜ ਤੱਕ ਸੀਮਨ ਨਹੀਂ ਦਿੱਤਾ, ਹੱਲ ਉਹਨਾਂ ਨੇ ਕੀ ਦੇਣਾ? ਕਿਉਂਕਿ ਪੰਜਾਬ ਨੂੰ ਕੋਈ ਵੀ ਘਰਾਣੇ ਆ ਜਿਹੜੇ, ਉਹਨਾਂ ਨੂੰ ਐ ਪੰਜਾਬ ਕੇਰਾਂ ਉੱਜੜ ਜੇ, ਅਸੀਂ ਖਰੀਦ ਲਈਏ, ਇਹੋ ਜਿਹੀ ਧਰਤੀ ਦੁਨੀਆ ਤੇ ਹੈ ਨਹੀਂ। ਆਸਟ੍ਰੇਲੀਆ, ਨਿਊਜ਼ੀਲੈਂਡ ਤੇ ਸਿੰਗਾਪੁਰ ਮੈਂ ਆਪ ਜਾ ਕੇ ਆਇਆ। ਚਾਹੇ ਜਿਹੜਾ ਮਰਜ਼ੀ ਬੰਦਾ ਪਾਸਪੋਰਟ ਚੈੱਕ ਕਰਨਾ ਚਾਹੁੰਦਾ ਹੋਵੇ, ਜਦੋਂ ਮਰਜ਼ੀ ਐਨੀ ਟਾਈਮ ਪਾਸਪੋਰਟ ਚੈੱਕ ਕਰ ਲੇ। ਸਾਰੀਆਂ ਕੰਟਰੀਆਂ ਮੈਂ ਜਾ ਕੇ ਤੇਰੇ ਨਾਲ ਤਾਂ ਗੱਲ ਕਰਨ ਲੱਗਿਆ ਵੀ ਇਹਦੇ ਵਿੱਚ ਦੀ ਰੋਡ ਲੰਘ ਗਏ, ਇਹਦੀਆਂ ਜਿਹੜੀਆਂ ਜ਼ਮੀਨਾਂ ਉਹ ਘਟ ਗਈਆਂ, ਲੋਕ ਬਾਹਰ ਜਾਣ ਲੱਗ ਗਏ, kisaan ਆਪਦੀਆਂ ਪੈਲੀਆਂ ਗਹਿਣੇ ਬੈ ਕਰਨ ਲੱਗ ਗਏ। ਲੱਗੇ ਕਿ ਨਹੀਂ ਲੱਗੇ? ਚਲੋ ਠੀਕ ਆ, ਬੱਚੇ ਨੂੰ ਭੇਜਣ ਦੀ ਖਾਤਰ ਕਰ ਦਿੰਦਾ ਬੰਦਾ, ਛੁਡਾ ਵੀ ਲੈਂਦੇ ਆ ਬਹੁਤ ਬੰਦੇ। ਪਰ ਮੈਂ ਇਹ ਗੱਲ ਕਹਿਣਾ ਵੀ ਇਹ ਉੱਜੜਨ ਕਿਨਾਰੇ ਧਰਤੀ ਖੜੀ, ਇਹਨੂੰ ਝੋਨੇ ਦੀ ਲੋੜ ਨਹੀਂ, ਇਹਨੂੰ ਹੋਰ ਫਸਲਾਂ ਦੀ ਵੀ ਲੋੜ।
ਹਾਂ, ਵੀ ਉਹ
ਵਿਦਵਾਨ ਉਸ ਗੱਲ ਨੂੰ। ਹੁਣ ਆਪਾਂ ਯੂਨੀਵਰਸਿਟੀ ਮੇਲੇ ਤੇ ਗਏ, ਮੱਛੀ ਪਾਲਣ ਕੋਲੇ ਆਪਾਂ ਖੜੇ, ਆਪਾਂ ਪਸ਼ੂ ਪਾਲਕ ਜਿਹੜੇ ਉੱਥੋਂ ਦੇ ਗਊਆਂ ਲੈ ਕੇ ਆਏ ਸੀ, ਸਾਂਢ ਲੈ ਕੇ ਆਏ ਸੀ, ਹੋਰ ਸਾਰਾ ਕੁਝ ਲੈ ਕੇ ਆਏ ਸੀ, ਉਹਨਾਂ ਦੇ ਆਪਾਂ ਕੋਲੇ ਖੜੇ, ਉਹ ਅਦਰ ਸਟੇਟ ਤੋਂ ਹੀ ਸਾਰੇ।
ਉਹ ਹਿੰਦੀ ਬੋਲਦੇ ਹੀ।
ਹਿੰਦੀ ਬੋਲਦੇ ਨੇ। ਹੁਣ ਆਪਣੇ ਬਜ਼ੁਰਗਾਂ ਨੂੰ ਹਿੰਦੀ ਯਾਰ ਨਹੀਂ ਸਮਝ ਆਉਂਦੀ।
ਹਾਂ।
ਉਹ ਕਹਿੰਦੇ ਸੀ ਆਪ ਦੇਖੀਏ ਯਹਾਂ ਟੋਆ ਪਾਟੋ ਜੇ। ਹੁਣ ਯਾਰ ਦੱਸ ਕੀ ਟੋਆ ਪਾਟੋ ਕਾ। ਉਹਨਾਂ ਨੂੰ ਜੇ ਹੁਣ ਬੰਦਾ ਸਮਝਾਉਣ ਵਾਲਾ ਪੰਜਾਬੀ ਹੋਵੇ, ਲੁਧਿਆਣਾ ਯੂਨੀਵਰਸਿਟੀ ਨੂੰ ਇਹ ਚਾਹੀਦਾ ਬਈ ਉੱਥੇ ਹਿੰਦੀ ਬੋਲਣ ਵਾਲਾ ਬੰਦਾ ਨਹੀਂ, ਕਿਉਂਕਿ ਪੰਜਾਬ ਦੀ ਯੂਨੀਵਰਸਿਟੀ ਹੈ।
ਪੰਜਾਬੀ ਵੀ ਹੈਗਾ, ਪਰ ਹਿੰਦੀ ਕਿਉਂ, ਮਤਲਬ ਕਿ ਜੋ ਸਮਝ ਹੀ ਨਹੀਂ ਆਉਂਦੀ ਬਜ਼ੁਰਗਾਂ ਨੂੰ।
ਯਾਰ ਚੱਲ ਆਪਾਂ ਤੂੰ ਸਮਝ ਗਿਆ, ਪੜ੍ਹਿਆ ਲਿਖਿਆ, ਹੋਰ ਬੰਦਾ ਨਹੀਂ ਸਮਝ ਸਕਦਾ।
ਸਹੀ ਹੈ, ਸਹੀ।
ਮੱਛੀ ਪਾਲਣ ਨੂੰ ਲੋਕ ਬਹੁਤ ਬੈਠੇ ਆ, ਪਸ਼ੂ ਰੱਖਣ ਨੂੰ ਬਹੁਤ ਬੰਦੇ ਬੈਠੇ ਆ। ਪਸ਼ੂ ਆਪਣੇ ਪਿੰਡ ਕਿਹੜਾ ਰੱਖਦੇ ਨਹੀਂ?
ਸਹੀ ਹੈ, ਸਹੀ।
ਆਪਣੇ ਪਿੰਡ ਕਿਹੜਾ ਨਹੀਂ ਕਿਸੇ ਦੇ ਏਡੇ ਏਡੇ ਸ਼ੈੱਡ ਪਾਏ ਯਾਰ, ਪਸ਼ੂ ਬਹੁਤ ਜਾਨਵਰ ਆਪਣੇ ਵੀ ਪਿੰਡ ਪਾਲਦੇ ਆ। ਤੁਸੀਂ ਵੀ ਦੇਖਿਆ ਵੀਡੀਓ ਵੀ ਤੁਸੀਂ ਮੇਲੇ ਤੇ ਜਗਰਾਉਂ ਤੇ ਕਰਕੇ ਆਏ ਆ, ਲੋਕਾਂ ਦੇ ਇੰਨੇ ਸੋਹਣੇ ਸੋਹਣੇ ਜਾਨਵਰ ਆ, ਪਰ ਮੁੱਲ ਨਹੀਂ ਨਾ ਪੈ ਰਿਹਾ।
ਮੁੱਲ ਨਹੀਂ ਪੈਂਦਾ ਬਾਈ।
ਮੁੱਲ ਨਹੀਂ ਨਾ ਪੈਂਦਾ ਬਾਈ। ਮਿਹਨਤ ਦਾ ਮੁੱਲ ਪੈਣਾ ਚਾਹੀਦਾ। ਆਪਾਂ ਨੂੰ ਆਇਆ ਵੀ ਮਿਹਨਤ ਦਾ, ਆਪਾਂ ਵੀਡੀਓ ਕਰਦੇ ਆ ਯਾਰ, ਮੇਰੀ ਤਾਂ ਨਹੀਂ ਇਕੱਲੇ ਦੀ ਫਸਲ ਵੀ ਮੇਰੀ ਕਿਹੜਾ, ਮੈਂ ਕਿਹੜਾ ਇਕੱਲੇ, ਮੈਂ ਤਾਂ ਨਾਲੇ 26 ਝੋਨਾ ਲਾਇਆ ਵੀ ਹੈ ਨਹੀਂ। ਇਹ ਵੀ ਮੈਂ ਦੱਸ ਦਿੰਦਾ, ਮੈਂ ਲਾਇਆ ਵੀ ਹੈ ਨਹੀਂ।
ਤਾਂ ਬਾਈ ਪਰ ਮੈਂ ਯੂਨੀਅਨ ਦੇ ਵਿੱਚ ਤੁਸੀਂ ਵਰਕ ਕਰ ਰਹੇ ਹੋ ਐਜ਼ ਏ ਵਲੰਟੀਅਰ, ਤਾਂ ਤੁਸੀਂ ਉਹ ਚੀਜ਼
ਬਾਈ ਮੈਂ ਉੱਧਰ ਵੀ ਸੇਵਾ ਨੂੰ ਜੁੜਿਆ ਵੀ ਯਾਰ ਕਿਸੇ ਜ਼ਿਮੀਂਦਾਰ ਦੀ ਫਸਲ ਵਿਕਣ ਨਾਲੋਂ ਰਹਿੰਦੀ ਆ, ਕਿਸੇ ਦੇ ਕੋਈ ਗਲ 'ਚ ਫਾਹਾ ਪੈ ਰਿਹਾ, ਉਹਨੂੰ ਅਸੀਂ ਬਚਾ ਲਈਏ, ਦੋ ਭਾਈ ਬਚਾ ਲਏ, ਸਮਝ ਲੈ ਆਪਣਾ ਜਿਹੜਾ ਕਾਰਜ ਹੈ।
ਸਹੀ ਹੈ, ਸਹੀ ਹੈ।
ਬਾਈ ਆਪਾਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ, ਆਪਾਂ ਵੀਡੀਓ ਆਇਆ ਨਹੀਂ ਬਣਾ ਰਹੇ ਯਾਰ ਆਪਦੀ ਟੀਆਰਪੀ ਆਪਣੇ ਕੋਲੇ ਬਹੁਤ ਸੋਹਣੀਆਂ, ਲੋਕ ਵਧੀਆ ਬੁਲਾਉਂਦੇ ਆ, ਚਲਾਉਂਦੇ ਆ, ਆਪਾਂ ਨੂੰ ਉਹ ਚੀਜ਼ਾਂ ਦਾ ਹੈ ਨਹੀਂ ਬਾਈ, ਅੱਜ ਵੀ ਹੈ ਨਹੀਂ ਤੇ ਕੱਲ ਵੀ ਹੈ ਨਹੀਂ। ਨਾਲੇ ਹਾਲਾਂਕਿ ਮੇਰਾ ਆਪਦਾ ਖੁਦ ਦਾ ਚੈਨਲ ਜੇ ਤਾਂ ਮੇਰਾ ਯਾਰ ਆਪਦਾ ਚੈਨਲ ਹੋਵੇ ਤਾਂ ਮੈਂ ਟੀਆਰਪੀ ਨੂੰ ਕਹਾਂ, ਮੇਰਾ ਤਾਂ ਕੋਈ ਚੈਨਲ ਨਹੀਂ।
ਤੇਰਾ ਚੈਨਲ ਹੈ ਹੀ ਨਹੀਂ।
ਤੁਸੀਂ ਵੀ ਮੇਰੇ ਭਾਈ ਹੋ, ਤੁਸੀਂ ਵੀਡੀਓ ਮੇਰੀ ਪਾ ਦਿੰਦੇ ਹੋ, ਉਹ ਲੋਕ ਦੇਖ ਲੈਂਦੇ ਆ, ਉਹ ਥੱਲੇ ਗਾਲਾਂ ਵੀ ਕੱਢਦੇ ਆ। ਮੈਂ ਇਹ ਗੱਲ ਕਹਿਣਾ, ਕਮੈਂਟ ਦਾ ਜਵਾਬ ਕਮੈਂਟ 'ਚ ਨਹੀਂ, ਉਹਦੀ ਗੱਲ ਨਾਲ ਜਵਾਬ ਦੇ, ਉਹਦੀ ਬਾਈ ਖੇਤ ਆ ਕੇ ਦਿੱਤਾ, ਇਹ ਮੇਰਾ ਆਪਦਾ ਖੇਤ ਆ, ਆਹ ਸਾਡੇ ਗੁਆਂਢੀਆਂ ਦੇ ਦੋ ਖੇਤ ਦਿਖਾ ਤੇ ਆਹ ਤੀਜਾ ਮੇਰਾ ਖੇਤ ਆ।
ਤਰਕ ਨਾ ਦਿਓ।
ਜਦੋਂ ਮਰਜ਼ੀ ਆ ਕੇ ਬੰਦਾ ਇੱਥੇ ਆ ਸਕਦਾ, ਮੇਰੇ ਨਾਲ ਗੱਲਬਾਤ ਕਰ ਸਕਦਾ, ਖੇਤ ਆਵੇ, 8-10 ਕਿੱਲੇ ਮੇਰੇ ਕੋਲੇ ਪੈਲੀ ਦੇ ਆ, ਮੋਟਰ ਮੇਰੇ ਕੋਲੇ, ਜਦੋਂ ਮਰਜ਼ੀ ਬਾਈ, ਐਨੀ ਟਾਈਮ ਆ ਜਾ, ਜਦੋਂ ਮਰਜ਼ੀ ਫੋਨ ਕਰੇ ਅੱਧੀ ਰਾਤ ਨੂੰ, ਆਪਾਂ ਅੱਧੀ ਰਾਤ ਨੂੰ ਆ ਜਾ।
ਬਹਿ ਕੇ ਗੱਲ ਕਰੋ। ਬਈ ਚਲੋ ਭੇਜੂ ਆਪਾਂ ਵੀਡੀਓ ਉਹ ਵੀ ਪਾਈ, ਚੱਲ ਇਹ ਵੀ ਪਾਈ, ਲੋਕ ਦੇਖਣਗੇ ਹਨਾ। ਹੁਣ ਕੀ ਲਾਸਟ ਲੋਕਾਂ ਨੂੰ ਕੀ ਕਹੀਏ, ਜਾਂ ਵਿਦਵਾਨਾਂ ਨੂੰ, ਜਾਂ ਜਿਹੜੇ ਆਪਣੇ ਕਿਸਾਨ ਜ਼ਿਮੀਂਦਾਰ ਭਰਾ, ਬਹੁਤ ਲੋਕਾਂ ਨੇ ਜਾਣੀ ਜਿਹਨੇ ਨੈਗੇਟਿਵ ਪੁਆਇੰਟ ਹੈ ਉਦੋਂ ਜ਼ਿਆਦਾ ਪੋਜ਼ਿਟਿਵ ਆਏ ਆ। ਕੋਈ ਵੀ ਕੰਮ ਕਰਦੇ ਆ ਲੋਕ ਆਪਣੇ ਆਪੋਜ਼ਿਟ ਵੀ ਹੁੰਦੇ, ਆਪਣੇ ਨਾਲ ਹੱਕ 'ਚ ਵੀ ਹੁੰਦੇ ਆ, ਪਰ ਆਪਾਂ ਨੂੰ ਇਹ ਗੱਲ ਵਧੀਆ ਲੱਗੀ ਆਪਣੇ ਹੱਕ 'ਚ ਜ਼ਿਆਦਾ ਪੋਜ਼ਿਟਿਵ ਜ਼ਿਆਦਾ ਸੀ।
ਪੋਜ਼ਿਟਿਵ, ਜਿਵੇਂ ਆਪਾਂ ਨੂੰ ਮਾੜਾ ਬੋਲਣ ਵਾਲੇ ਜਿਹੜੇ ਬੰਦੇ, ਆਪਾਂ ਉਹਨਾਂ ਨੂੰ ਕੁਝ ਨਹੀਂ ਕਹਿਣਾ, ਉਹਨਾਂ ਨੂੰ ਆਪਣਾ ਕੰਮ ਦੱਸੂਗਾ, ਆਪਾਂ ਨੂੰ ਆਪਦਾ ਸਾਰਾ ਮਤਲਬ ਆਪਾਂ ਜਿਹੜਾ ਕਰ ਰਹੇ ਹਾਂ ਉਹ ਦੱਸੂ। ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਵੀ ਯਾਰ ਆਉਣ ਵਾਲੇ ਟਾਈਮ 'ਚ ਤੁਸੀਂ ਕਿਸਾਨੀ ਬਚਾ ਲਓਗੇ, ਕਮੈਂਟ ਕਰਕੇ ਕਿਸਾਨੀ ਬਚਾ ਲਓਗੇ।
ਜਿਹੜੇ ਹਾਂ।
ਹੁਣ ਇੱਕ ਮੇਲਾ ਲੱਗਿਆ ਲੁਧਿਆਣਾ ਯੂਨੀਵਰਸਿਟੀ ਨੇ ਲਾਇਆ, ਉਹਦੇ 'ਚ ਕੁੱਕੜ 300 ਰੁਪਏ ਦਾ ਸੀ। ਆਪਾਂ ਕੁੱਕੜ ਵਾਲੇ ਨੂੰ ਦੇਖਿਆ, ਉਹਨੇ ਲਿਆ ਕੇ ਹੁਣੇ ਛੱਡੇ ਸੀ।
ਹਾਂ,
ਤੁਸੀਂ ਮੈਨੂੰ ਸਵਾਲ ਕਰਿਆ ਵੀ ਇਹ ਕੁੱਕੜ ਕਿੰਨੇ ਟਾਈਮ ਦੇ ਇੱਥੇ ਪੁੱਛਿਆ ਸੀ, ਮੈਂ ਕਿਹਾ ਵੀ ਇਹ ਕੁੱਕੜ ਲਿਆ ਕੇ ਨਵੇਂ ਛੱਡੇ ਆ।
ਮੈਂ ਪੁੱਛਿਆ ਸੀ।
ਤੈਨੂੰ ਕਿਹਾ ਵੀ ਕਿਵੇਂ ਯਾਰ, ਕੁੱਕੜਾਂ ਨੇ ਧਰਤੀ ਪੱਟ ਦੇਣੀ ਸੀਗੀ। ਬਾਈ ਕੁੱਕੜ ਆਪਣੇ ਘਰੇ ਛੱਡਦੇ, ਪੱਠੇ ਨਹੀਂ ਛੱਡਦੇ ਯਾਰ। ਉਹਨਾਂ ਦਾ ਬਾਈ ਥਾਂ ਕੋਈ ਦੇਖਿਆ ਸਾਫ਼ ਸੀ, ਹੁਣੇ ਲਿਆ ਕੇ ਛੱਡੇ।
ਨਾ ਮੈਂ ਸਾਫ਼ ਸੀ ਜਾਂ
300 ਰੁਪਈਆ 400 ਰੁਪਈਆ ਤਾਂ ਆਮ ਹੀ ਮਿਲ ਜਾਂਦੇ ਆ। ਫਿਰ ਉਹ ਸਾਡੇ ਵਾਸਤੇ ਕੀ ਚੰਗਾ ਕਰ ਰਹੇ ਆ? ਜਾਂ ਤਾਂ ਸਾਨੂੰ ਦਿੰਦੇ ਬਰੀਡ ਵੀ ਚੰਗੀ ਬਰੀਡ ਆ ਲਓ ਬਾਈ ਜੀ, RIR ਦੀ ਬਰੀਡ ਹੈ, ਇਹ ਤੈਨੂੰ 200 ਦਾ ਦੇਣਾ ਬੱਚਾ ਜਾਂ ਇਹਨੂੰ ਦੇਣਾ ਕੁੱਕੜ, ਇਹਦੇ ਤੋਂ ਤੁਸੀਂ ਪੈਦਾ ਕਰ ਲਓ। ਇਹ ਤਾਂ ਬਣ ਗਈ ਨਾ ਗੱਲ, 300 ਦਾ ਜਿਹੜਾ ਮਰਜ਼ੀ ਪੀਸ ਲੈ ਜਾਓ, ਇਹ ਗੱਲ ਕਿੱਧਰ ਦੀ ਗਈ ਬਾਈ? ਹੁਣ ਆਪਾਂ ਇਹ ਖਤਮ ਵੀ ਕਰਨੀ ਅੱਗੇ ਇਹ ਚੀਜ਼ ਦਾ ਅੱਗੇ ਪਾਰਟ ਆਪਾਂ ਜ਼ਰੂਰ ਬਣਾਉਣਾ, ਕਿਉਂਕਿ ਮੇਰੇ ਹਜੇ ਦਿਲ 'ਚ ਬਹੁਤ ਗੱਲਾਂ ਪਈਆਂ, ਪਰ ਇਹ ਲੰਬੀ ਚਲੀ ਗਈ।
ਮਤਲਬ ਕਿ ਉਹਨਾਂ ਨੇ
ਮੈਨੂੰ ਇਸ ਗੱਲ ਦਾ ਪਤਾ ਇੰਨੀ ਲੰਬੀ ਕਿਸੇ ਨੇ ਦੇਖਣੀ। ਫਿਰ ਉਹਨਾਂ ਨੇ ਕਹਿਣਾ ਵਿਦਵਾਨਗੀ ਝਾੜਦੇ ਆ। ਮੈਂ ਇਹ ਗੱਲ ਕਹਿਣਾ ਵੀ ਜਿਹੜੇ ਕਮੈਂਟ ਕਰਦੇ ਆ ਬਹੁਤ ਵਧੀਆ ਗੱਲ ਆ, ਕਰਨੇ ਚਾਹੀਦਾ, ਉਹਦੇ ਨਾਲ ਆਪਾਂ ਨੂੰ ਐਨਰਜੀ ਮਿਲਦੀ।
ਐਨਰਜੀ ਮਿਲਦੀ।
ਐਨਰਜੀ ਆਪਾਂ ਉਹ ਪੜ੍ਹ ਕੇ ਉਹਨੂੰ ਕੋਈ ਮੰਦਾ ਨਹੀਂ, ਕੋਈ ਚੰਗਾ ਨਹੀਂ, ਕਿਸੇ ਨੂੰ ਵੀ ਕਿਸੇ ਦਾ ਨਾਮ ਨਹੀਂ ਪੜ੍ਹਿਆ ਆਪਾਂ।
ਸਹੀ ਹੈ, ਸਹੀ ਹੈ।
ਮੈਂ ਕਹਿੰਦਾ ਵੀ ਉਹ ਦੁਬਾਰੇ ਵੀ ਕਰਨ, ਆਪਾਂ ਉਹਨਾਂ ਨੂੰ ਦੁਬਾਰੇ ਵੀ ਜਵਾਬ ਦੇਵਾਂਗੇ ਬਾਈ।
ਹਾਂ ਹਾਂ।
ਬਹੁਤ ਧੰਨਵਾਦ ਜੀ।
ਧੰਨਵਾਦ।